ਕਰਨਾ ਨਹੀਂ। ਉਹ ਚਿੜੀ ਇੱਕ ਬੈਗ ਸੀ। ਡੈਡੀ, ਤੈਨੂੰ ਪਤਾ ਸਰ।
ਇੱਥੇ ਹੱਥ ਜੁੜਾ ਲਓ।
ਇੱਥੇ ਹੱਥ ਜੜਾ ਲਓ।
ਵਕਤਾ ਸਾਹਿਬ, ਇੱਕ ਮਿੰਟ, ਇੱਕ ਮਿੰਟ ਬਾਹਰ।
ਇੱਥੇ ਕਰਾਉਣੀ, ਇੱਥੇ ਨਾਲ ਕੋਈ ਨਹੀਂ ਕਰੇਗਾ। ਨਹੀਂ, ਇੱਥੇ ਕਰਾ ਲਈਏ ਜੀ ਇੱਕ ਵਾਰ। ਇੱਥੇ ਕਰਾ ਲਓ। ਇੱਕ ਮਿੰਟ, ਇੱਧਰ ਥੋੜਾ ਪਿੱਛੋਂ ਫੋਟੋ ਲਾਓ ਨਾ। ਪਿੱਛੇ ਹੋ ਕੇ ਕਰ ਲਓ।
ਕਿਸੇ ਨੇ ਨਹੀਂ ਕਰਨਾ। ਓਕੇ ਜੀ, ਠੀਕ ਹੈ ਜੀ। ਚਲੋ ਜੀ, ਐਵੇਂ ਚਲੋ ਜੀ।
ਉੱਪਰੋਂ ਕਰ ਥੋੜੀ ਫੋਟੋ, ਉੱਪਰੋਂ, ਪਿੱਛੇ ਉੱਪਰੋਂ ਤਾਂ ਚੱਕ ਕੇ ਹੱਥ ਕਰ।
ਵੀਰੇ, ਥੋੜਾ ਪਿੱਛੇ ਹੋ।
ਥੋੜਾ ਪਿੱਛੇ ਹੋ ਜਾਓ ਲਾਲੀ, ਦੋ ਕਦਮ ਪਿੱਛੇ ਹੋ ਜਾਓ ਰਾਜੇ। ਸਾਈਡ ਦੇ ਦਿਓ ਯਾਰ, ਸਾਈਡ ਦੇ ਦਿਓ ਕਾਕੇ, ਸਾਈਡ ਦੇ ਦਿਓ। Manager of the Golden Temple.
I D ਪੜੀ ਆ ਡਿੱਗ ਗਈ ਥੱਲੇ, ਆਈਡੀ ਪੜੋ ਆਈਡੀ।
ਬਾਕੀਆਂ ਨੂੰ ਰੁਮਾਲ ਬੇਟਾ ਉੱਧਰ ਦੇ ਦਿਓ ਸਾਰਿਆਂ ਨੂੰ। Sir, you also.
ਪਿੱਛੇ ਕਰੇ।
भाई, कैमरा नीचे कर लिया थोड़ा सा।
Okay, thank you.
За предоставленную возможность посетить нам эту святыню. Я здесь первый раз, поэтому я думаю, что меня и всех членов делегации поразило великолепие, поразила вот эта вот архитектура, сама аура, которая присутствует, аура, которая присутствует здесь. И вот здесь обратили внимание на то, как люди смиренно ждут своей очереди. Это тоже очень много говорит. Еще раз большое спасибо. Очень рад был, что предоставили такую возможность посетить эту святыню сикхов. Предоставили такую возможность. Спасибо большое.
Uh, my deepest uh, gratitude for uh, such an excellent opportunity to be here and uh, to visit um, um, uh, such a wonderful place like uh, Golden Temple. Uh, this is our, uh, it's honor to be here. Um, we saw the architecture, we were extremely impressed uh, by uh, everything we saw during the excursion. Um, and oh, one more particular moment I'd like to dwell on is uh, the people uh, who are um, uh, who are really friendly and uh, who were standing in, in the queue uh, to see the, the and to pay respect um, uh, to, um, to, to, to the sanctuary. Uh, thank you once again. Uh, we will uh, keep uh, such a wonderful moment uh, in our memory uh, forever.
Но мы получилось, извините, мы старались отдать дань вашей культуре и поклониться этой святыне.
Um, during excursion, we were trying to, but we were trying to do our best. Thank you so much.
Спасибо вам большое.
Thank you. Chief Sachkhand Sri Harmandir Sahib 'ਚ ਸ਼ਰਧਾ ਸਤਿਕਾਰ ਭੇਟ ਕਰਨ ਆਏ। ਅਸੀਂ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਆਖਿਆ। ਸੱਚਖੰਡ Sri Harmandir Sahib ਦੇ ਵਿੱਚ ਉਹਨਾਂ ਨੇ ਪਰਿਕਰਮਾ ਕਰਦੇ ਆ, ਖਾਸ ਕਰਕੇ ਸੱਚਖੰਡ Sri Harmandir Sahib ਦਾ ਜਿਹੜਾ ਕਨਸੈਪਟ ਹੈ ਬਰਾਬਰਤਾ ਦਾ ਸਿਧਾਂਤ ਦਾ, ਸਭੇ ਸਾਂਝੀਵਾਲਤਾ ਦਾ, ਲੰਗਰ ਦੇ ਬਾਰੇ 'ਚ ਕਿ ਲੰਗਰ ਦੇ ਵਿੱਚ ਕਿੰਨੇ ਲੋਕਾਂ ਨੂੰ ਰੋਜ਼ਾਨਾ ਭੋਜਨ ਛਕਾਇਆ ਜਾਂਦਾ ਫ੍ਰੀ ਆਫ ਕਾਸਟ। ਸੈਕੰਡਲੀ, ਜਿਹੜਾ ਕੋਈ ਵੀ ਸਿੱਖ ਬੈਗਰ ਆ, ਉਹ ਨਹੀਂ ਮਿਲੇਗਾ ਸਿੱਖ ਕਿਉਂਕਿ ਕਿਰਤੀ ਆ। ਤੇ Army Chief ਨੇ ਖਾਸ ਕਰਕੇ ਜਿਹੜੀ ਤਵੱਜੋ ਆ, ਉਹ ਸ਼ਹੀਦ ਬਾਬਾ ਦੀਪ ਸਿੰਘ ਦੇ ਉਸ ਸਥਾਨ ਤੇ ਦਿੱਤੀ ਜਿੱਥੇ ਬਾਬਾ ਦੀਪ ਸਿੰਘ ਜੀ ਨੇ ਆਪਣਾ ਸਿਰ ਤਲੀ ਤੇ ਧਰ ਕੇ ਕੌਮ ਵਾਸਤੇ ਲੜੇ ਸੀ ਤੇ ਮੁਗਲਾਂ ਦਾ ਘਾਣ ਲਾਏ ਸੀ। ਸੱਚਖੰਡ Sri Harmandir Sahib 'ਚ ਮੱਥਾ ਟੇਕਦਿਆਂ ਉਹਨਾਂ ਸਰਦਲ ਤੇ ਵੀ ਛੂਹਿਆ। ਇਸ ਪਵਿੱਤਰ ਸਥਾਨ ਦੀ ਸਰਦਲ ਨੂੰ ਛੂਹ ਕੇ ਜਿਹੜੀਆਂ ਵਾਈਬ੍ਰੇਸ਼ਨ ਉਹਨਾਂ ਨੂੰ ਮਿਲੀਆਂ, ਉਹਨਾਂ ਬਾਰੇ ਵੀ ਗੁਰੂ ਦਾ ਧੰਨਵਾਦ ਕੀਤਾ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮਾਨਯੋਗ ਪ੍ਰਧਾਨ ਸਾਹਿਬ ਵੱਲੋਂ, ਮੈਂਬਰ ਸਾਹਿਬਾਨ ਵੱਲੋਂ ਅੱਜ ਇੱਥੇ Army Chief ਦੇ ਆਉਣ ਤੇ ਉਹਨਾਂ ਨੂੰ ਜੀ ਆਇਆਂ ਵੀ ਆਖਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਮੈਂਬਰ ਸਾਹਿਬਾਨ ਨੇ ਸਨਮਾਨਿਤ ਤੇ ਸਤਿਕਾਰ ਵੀ ਭੇਟ ਕੀਤਾ।
ਜੋੜਾ ਸਾਹਿਬ, ਇੱਧਰ ਆਓ।
ਸਾਹਮਣੇ ਵੇਖੋ ਜੀ।
Мы старались выполнить все традиции вашего храма. Извините, если что-то у нас не так получилось.
ਜੱਸੀ ਬਾਈ, ਸਾਹਮਣੇ ਸਾਹਮਣੇ ਕਰਾਇਓ ਫੇਸ ਜੱਸੀ।
ਆ ਗਏ, ਆਓ ਤੁਸੀਂ ਆਓ।
ਉਹ ਕੋਈ ਜ਼ਿਆਦਾ ਲਾਈਟ ਪੈ ਗਈ ਜੀ।
Philosophy of Golden Temple.
Книги, изложенные
Спасибо.
ਥੋੜ੍ਹਾ ਥੋੜ੍ਹਾ ਪਿੱਛੇ।
One second, one second.
Это храм Василия Блаженного в Москве.
Wait, wait.
Православный.
ਠੀਕ ਹੈ ਲਾਲੀ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।